ਹੁਣ ਤਿਆਰ ਨਹੀਂ ਹੋਣ ਜਾਣੀ ਆ?
ਕਿੱਥੇ?
ਇੱਥੇ ਬਹਿ ਗਈ ਆ।
ਤੇ ਤੁਰ ਪਾ ਨਾਲ ਤੁਹਾਡੇ।
ਕਹਿਣ ਡੀਆਂ ਸੂਟ ਲੈਣੇ।
ਅੱਛਾ ਜੀ, ਮੁੜ ਕੇ ਮੈਂ ਤਿਆਰ ਸ਼ਿਆਰ ਹੋ ਕੇ ਆਉਣਾ ਵਾ, ਐ ਲਿਸ਼ਕ ਪੁਸ਼ਕ ਕੇ ਆਉਣਾ, ਤੇ ਤੁਸੀਂ ਕਹਿਣਾ ਵੀ ਆ ਇੱਥੋਂ ਨਹੀਂ ਸਾਫ਼, ਆ ਇੱਥੇ ਲੈਣਾ ਵੱਜੀਆਂ, ਤੁਹਾਨੂੰ ਤਮੀਜ਼ ਨਹੀਂ ਘਰ 'ਚ ਰਹਿਣ ਦੀ, ਤੁਸੀਂ ਗੰਦ ਪਾਇਆ, ਤੁਸੀਂ ਖਲਾਰਾ ਪਾਇਆ ਵਾ, ਹੈ ਪਹਿਲਾਂ ਉਹ ਸਾਫ਼ ਕਰੋ ਫਿਰ ਤੁਹਾਨੂੰ ਸੂਟ ਲੈ ਦੇਣਾ ਵਾ। ਮੈਂ ਕਿਹਾ ਪਹਿਲੋਂ ਮੈਂ ਅੱਜ ਸਫਾਈ ਕਰ ਹੀ ਲਵਾਂ, ਮੁੜ ਕੇ ਸੂਟ ਤੇ ਤੁਸੀਂ ਮੈਨੂੰ ਤਿੰਨ ਦੇ ਚਾਰ ਲੈ ਦੇਣੇ, ਹਨਾ?
ਦੋ ਦੇ ਚਾਰ ਹੁੰਦਾ ਆ, ਤਿੰਨ ਦੇ ਚਾਰ ਨਹੀਂ ਹੁੰਦਾ।
ਉਹੀ ਗੱਲ ਆ।
ਕਰ ਲਾ ਕਰ ਲਾ, ਚੰਗੀ ਤਰ੍ਹਾਂ ਸਫਾਈ ਕਰ ਲਾ, ਫਿਰ ਬੈਠਾ ਅੰਦਰ।
ਇਹ ਕਿਤੇ ਸੱਸਾਂ ਨਾਲੋਂ ਘੱਟ ਆ? ਮੈਂ ਕਹਿੰਨੀ ਪੂਰੀਆਂ ਛੇ ਸੱਸਾਂ ਦੇ ਬਰਾਬਰ ਆ, ਦਸ ਬਾਰਾਂ ਨਨਾਣਾ ਦੇ ਬਰਾਬਰ ਆ। ਸੂਟ ਤੇ ਕੀ ਲੈ ਕੇ ਦੇਣਾ ਵਾ, ਸਾਰੀ ਦਿਹਾੜੀ ਸਫਾਈ ਕਰਾਉਂਦੇ ਰਹਿੰਦੇ, ਘਰ ਦਾ ਕੰਮ ਹੀ ਕਰਾ ਕਰਾ ਦੇ ਕਰਦੇ ਨੇ, ਸੂਟ ਕੋਈ ਨਹੀਂ ਲੈ ਕੇ ਦੇਣਾ, ਸਫਾਈ ਸਾਰੀ ਕਰਾ ਲੈਣੀ, ਘਰ ਦੇ ਸਾਰੇ ਕੰਮ ਕਰਾ ਲੈਣੇ। ਹੈਂ। ਬੈਠੇ ਰਹੋ।